ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਦੋਸਤੋ, ਅੱਜ ਤੁਹਾਡੇ ਨਾਲ ਅਸੀਂ ਇੱਕ ਬੜਾ ਦਿਲਚਸਪ ਕਿੱਸਾ ਸਾਂਝਾ ਕਰਨ ਜਾ ਰਹੇ ਹਾਂ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਖਾਸ ਕਰ ਜਦੋਂ ਪਬਲਿਕ ਨੇ ਕਿਸੇ ਵੀ ਤਰ੍ਹਾਂ ਦੀ ਕੋਈ meeting ਕਰਨੀ ਹੁੰਦੀ ਹੈ ਤਾਂ ਉਸ ਦੇ ਲਈ ਇੱਕ ਵਿਸ਼ੇਸ਼ ਥਾਂ ਵੇਖੀ ਜਾਂਦੀ ਹੈ, ਜਾਂ ਕੋਈ ਪਾਰਕ ਵਗੈਰਾ ਵੇਖੀ ਜਾਂਦੀ ਹੈ, ਜਾਂ ਕੋਈ ਖੁੱਲ੍ਹਾ ਮੈਦਾਨ ਵੇਖਿਆ ਜਾਂਦਾ ਜਿੱਥੇ ਕਿ ਪੈਂਤੀ ਚਾਲੀ ਵਿਅਕਤੀ ਇਕੱਤਰ ਹੋ ਸਕਣ ਤੇ ਅਸੀਂ ਅਸੀਂ ਜਿਸ ਬਾਬਤ ਵੀ ਇਕੱਤਰ ਹੋਣਾ ਉਸ ਵਿਸ਼ੇ ਤੇ ਅਸੀਂ ਵਿਸਥਾਰਪੂਰਵਕ ਤੇ ਯੋਜਨਾਬੱਧ ਢੰਗ ਦੇ ਨਾਲ meeting ਕਰ ਸਕੀਏ। ਪਰੰਤੂ aam aadmi party ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੱਤਾ ਤੋਂ ਪਹਿਲਾਂ ਇਹ ਕੁਝ ਕਹਿੰਦੇ ਸੀ, ਤਾਂ ਸੱਤਾ ਜਦੋਂ ਇਹਨਾਂ ਨੂੰ ਹਾਸਲ ਹੋ ਚੁੱਕੀ ਹੈ ਤਾਂ ਹੁਣ ਇਹ ਕੁਝ ਕਹਿੰਦੇ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੰਦਰ ਬਣੇ ਕਾਨਫਰੰਸ ਹਾਲ ਦੀਆਂ, ਜਿੱਥੇ ਕਿ ਅਕਸਰ ਆ ਕੇ ਸਰਕਾਰੀ ਅਫਸਰ ਸਾਹਿਬਾਨ ਆ ਜਿਹੜੇ ਉਹ ਆਮ ਪਬਲਿਕ ਦੇ ਨਾਲ ਇਹ ਪੇਸ਼ ਹੁੰਦੇ ਨੇ, ਉਹਨਾਂ ਦੇ ਰੂਬਰੂ ਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ, ਜਾਂ ਇੱਥੇ ਸਮੇਂ-ਸਮੇਂ ਤੇ ਡਿਪਟੀ ਕਮਿਸ਼ਨਰ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ, ਜਾਂ ਜਦੋਂ ਕੋਈ ਸਿਆਸੀ ਕਾਨਫਰੰਸ ਹੁੰਦੀ ਹੈ, ਜਾਂ ਆਪਾਂ ਇੰਝ ਵੀ ਕਹਿ ਸਕਦੇ ਹਾਂ ਕਿ ਸਿਆਸਤਦਾਨਾਂ ਅਤੇ ਅਧਿਕਾਰੀਆਂ ਦੇ ਵਿਚਕਾਰ ਕਿਸੇ ਵਿਸ਼ੇ ਨੂੰ ਲੈ ਕੇ ਕੋਈ meeting ਹੋਣੀ ਹੁੰਦੀ ਹੈ, ਉਸ ਵਕਤ ਇਸ ਹਾਲ ਦੇ ਵਿੱਚ ਪਹੁੰਚ ਕੇ ਅਧਿਕਾਰੀਆਂ ਅਤੇ ਰਾਜਨੀਤਿਕ ਨੁਮਾਇੰਦਿਆਂ ਵੱਲੋਂ, ਭਾਵ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦੇ ਵਿਚਕਾਰ meeting ਹੁੰਦੀ ਹੈ। ਪਰੰਤੂ aam aadmi party ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰੀ ਦਫ਼ਤਰਾਂ ਦੀ ਵੀ ਦੁਰਵਰਤੋਂ ਕਰਨ ਲੱਗ ਚੁੱਕੀ ਹੈ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਹੁਸ਼ਿਆਰਪੁਰ ਡੀਸੀ ਦਫ਼ਤਰ ਅੰਦਰ ਮੌਜੂਦ ਬਣੇ ਸਰਕਾਰੀ ਪ੍ਰੈਸ ਕਾਨਫਰੰਸ ਹਾਲ ਦੀਆਂ ਨੇ, ਮਾਫੀ ਚਾਹੁੰਦਾ ਸਰਕਾਰੀ meeting ਹਾਲ ਦੀਆਂ ਨੇ, ਜਿੱਥੇ ਕਿ ਅਕਸਰ ਅਫਸਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਪਰੰਤੂ ਬੀਤੇ ਕੱਲ ਤਸਵੀਰਾਂ ਵਾਇਰਲ ਹੋਈਆਂ ਨੇ ਜਿਸ ਵਿੱਚ ਕਿ aam aadmi party ਵੱਲੋਂ ਸੋਸ਼ਲ ਮੀਡੀਆ ਵਿੰਗ ਦੀ ਇਹ ਪਾਰਟੀ ਦੱਸੀ ਜਾ ਰਹੀ ਹੈ, ਭਾਵ ਕਿ ਇੱਕ ਆਪਣੀ ਪਰਸਨਲ meeting ਲਈ aam aadmi party ਦੇ ਨੁਮਾਇੰਦਿਆਂ ਵੱਲੋਂ ਜਾਂ ਜੋ ਜੋ ਵੀ ਵਿਅਕਤੀ ਉੱਥੇ ਮੌਜੂਦ ਨੇ ਉਹਨਾਂ ਵੱਲੋਂ ਸਰਕਾਰੀ ਦਫ਼ਤਰ ਦੀ ਵਰਤੋਂ ਕਰਕੇ ਜਿਹੜੀ ਉਹ ਧੱਜੀਆਂ ਉਡਾਈਆਂ ਜਾਂਦੀਆਂ ਨੇ ਕਾਨੂੰਨ ਦੀਆਂ, ਕਿਉਂਕਿ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਕਿ ਕਿਸੇ ਪ੍ਰਾਈਵੇਟ ਵਿਅਕਤੀ ਨੇ ਆਪਣੀ ਕੋਈ ਪਰਸਨਲ meeting ਕਰਨੀ ਹੋਵੇ ਤਾਂ ਉਹ ਸਰਕਾਰੀ ਦਫ਼ਤਰ ਦੇ ਵਿੱਚ ਆ ਕੇ meeting ਕਰੇ, ਉੱਥੇ ਸਰਕਾਰੀ ਇਨਫਰਾਸਟ੍ਰਕਚਰ ਦੀ ਵਰਤੋਂ ਕਰੇ, ਕਿਉਂਕਿ ਗਰਮੀ ਦਾ ਮੌਸਮ ਹੈ ਤਾਂ ਜਨਾਬ ਹੋਣਾ ਨੇ ਏਸੀ ਵੀ ਜ਼ਰੂਰ ਚਲਾਏ ਹੋਣਗੇ, ਗਰਮੀ ਦਾ ਮੌਸਮ ਹੈ, ਚਾਹ ਪਾਣੀ ਵੀ ਜਿਹੜਾ ਜ਼ਰੂਰ ਉਸ ਸਰਕਾਰੀ ਹਿੱਸੇ ਦੇ ਵਿੱਚੋਂ ਪੀਤਾ ਹੋਵੇਗਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ meeting ਹਾਲਾਂਕਿ ਜਿਹੜੇ ਜਿਹੜੇ ਉੱਥੇ ਮੁੱਖ ਆਗੂ ਮੌਜੂਦ ਸੀ, ਚਾਹੇ ਉਹ ਇੱਕ ਸੋਸ਼ਲ ਮੀਡੀਆ ਕੋਆਰਡੀਨੇਟਰ ਦੱਸਿਆ ਜਾ ਰਿਹਾ ਹੈ, ਅਤਵਾਰ ਸਿੰਘ ਉਸ ਦਾ ਨਾਮ ਹੈ, ਟਾਂਡੇ ਦਾ ਰਹਿਣ ਵਾਲਾ ਹੈ ਉਹ ਨੌਜਵਾਨ। ਤਾਂ ਇਸ ਤੋਂ ਇਲਾਵਾ ਜਿਹੜੇ ਚੇਅਰਮੈਨ ਕਰਮਜੀਤ ਕੌਰ ਨੇ ਤੇ aam aadmi party ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਜ਼ਿਲ੍ਹਾ ਯੋਜਨਾ ਭਲਾਈ ਕਮੇਟੀ ਯੋਜਨਾ ਬੋਰਡ ਦੇ ਜਿਹੜੇ ਉਹ ਚੇਅਰਮੈਨ ਵੀ ਨੇ। ਇਸ ਤੋਂ ਇਲਾਵਾ ਚੇਅਰਮੈਨ ਸੰਦੀਪ ਸੈਣੀ ਇਸ meeting ਦੇ ਵਿੱਚ ਮੌਜੂਦ ਹੁੰਦੇ ਨੇ, ਚੇਅਰਮੈਨ ਮਾਰਕੀਟ ਕਮੇਟੀ ਦੇ ਚੇਅਰਮੈਨ ਜਸਪਾਲ ਚੇਚੀ ਮੌਜੂਦ ਹੁੰਦੇ ਨੇ। ਹਾਲਾਂਕਿ ਇਸ ਵਿਸ਼ੇ ਤੇ ਹਰ ਇੱਕ ਰਾਜਨੀਤਿਕ ਨੁਮਾਇੰਦੇ ਦਾ ਓਪੀਨੀਅਨ ਲੈਣ ਲਈ ਜਾਂ ਪੱਖ ਜਾਣਨ ਦੇ ਲਈ ਮੇਰੇ ਵੱਲੋਂ ਉਹਨਾਂ ਨੂੰ ਕਈ ਕਈ ਫੋਨ ਕੀਤੇ ਗਏ ਨੇ। ਅਤਵਾਰ ਸਿੰਘ ਨੂੰ ਜਿੱਥੇ ਤੱਕ ਮੈਨੂੰ ਜਾਣਕਾਰੀ ਮਿਲੀ ਹੈ ਉਸ ਦੀ ਅਗਵਾਈ ਦੇ ਵਿੱਚ ਇਹ meeting ਹੋਈ ਹੈ, ਕਿਉਂਕਿ ਉਹ ਸੋਸ਼ਲ ਮੀਡੀਆ ਕੋਆਰਡੀਨੇਟਰ ਹੈ ਤੇ ਸੋਸ਼ਲ ਮੀਡੀਆ ਵਿੰਗ ਦੀ ਇਹ meeting ਹੋਈ ਹੈ। ਹਾਲਾਂਕਿ ਕਿਹਨਾਂ ਵਿਸ਼ਿਆਂ ਤੋਂ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਵਿਚਾਰ ਵਟਾਂਦਰਾ ਕੀਤਾ ਗਿਆ, ਇਸ ਬਾਬਤ ਤਾਂ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਹੈ, ਪਰੰਤੂ ਇੰਨੀ ਕੁ ਜਾਣਕਾਰੀ ਜ਼ਰੂਰ ਪਹੁੰਚੀ ਹੈ ਕਿ ਆਪਣੀ ਪਰਸਨਲ meeting ਦੇ ਲਈ aam aadmi party ਵੱਲੋਂ ਸਰਕਾਰੀ ਦਫ਼ਤਰ ਦੀ ਵਰਤੋਂ ਕਰਕੇ ਉਸ ਦਫ਼ਤਰ ਦੀ ਦੁਰਵਰਤੋਂ ਕੀਤੀ ਗਈ ਹੈ, ਕਿਉਂਕਿ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, ਕੋਈ ਵੀ ਨਿੱਜੀ ਵਿਅਕਤੀ ਆਪਣੀ ਪਰਸਨਲ meeting ਦੇ ਲਈ ਸਰਕਾਰੀ ਦਫ਼ਤਰ ਦੀ ਵਰਤੋਂ ਨਹੀਂ ਕਰ ਸਕਦਾ। ਤੇ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਇਹ ਸੋਸ਼ਲ ਮੀਡੀਆ ਵਿੰਗ ਦੀ ਇੱਕ meeting ਹੁੰਦੀ ਹੈ, ਜਿਸ ਵਿੱਚ ਸਾਰੇ ਆਗੂ ਮੌਜੂਦ ਹੁੰਦੇ ਨੇ। ਚਾਰ ਫੋਨ ਕਾਲਸ ਹੈ ਜਿਹੜੇ ਮੇਰੇ ਵੱਲੋਂ ਉਹ ਸੋਸ਼ਲ ਮੀਡੀਆ ਇੰਚਾਰਜ ਕੋਆਰਡੀਨੇਟਰ ਜਿਹੜਾ ਅਤਵਾਰ ਸਿੰਘ ਨੂੰ ਕੀਤੇ ਜਾਂਦੇ ਨੇ। ਤਾਂ ਇਸ ਤੋਂ ਇਲਾਵਾ ਪੰਜ ਫੋਨ ਹੈ ਜਿਹੜੇ ਪੰਜ ਫੋਨ ਕਾਲਸ ਹੈ ਜਿਹੜੇ ਜਿਹੜੇ ਉਸ meeting ਦੇ ਵਿੱਚ ਮੌਜੂਦ ਹੁੰਦੇ ਨੇ, ਚੇਅਰਪਰਸਨ ਤੇ ਜ਼ਿਲ੍ਹਾ ਪ੍ਰਧਾਨ ਮੈਡਮ ਕਰਮਜੀਤ ਕੌਰ ਨੂੰ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਸੰਦੀਪ ਸੈਣੀ ਅਤੇ ਜਸਪਾਲ ਸਿੰਘ ਚੇਚੀ ਨੂੰ ਵੀ ਫੋਨ ਕਾਲਸ ਕੀਤੇ ਜਾਂਦੇ ਨੇ, ਪਰੰਤੂ ਕਿਸੇ ਵੀ ਨੁਮਾਇੰਦੇ ਵੱਲੋਂ ਫੋਨ ਕਾਲ ਚੁੱਕਣ ਦੀ ਜਿਹੜੀ ਉਹ ਉਹ ਚੁੱਕਣਾ ਉਸ ਨੂੰ ਮੁਨਾਸਬ ਨਹੀਂ ਸਮਝਿਆ ਗਿਆ, ਕਿਉਂਕਿ ਜਦੋਂ ਤਾਂ ਇਹਨਾਂ ਵੱਲੋਂ ਖਬਰਾਂ ਲਗਵਾਉਣੀਆਂ ਹੁੰਦੀਆਂ ਨੇ, ਹਾਲਾਂਕਿ ਕੋਈ ਆਗੂ ਇਹਨਾਂ ਦੇ ਵਿੱਚੋਂ ਫੋਨ ਨਹੀਂ ਵੀ ਕਰਦੇ ਨੇ ਖਬਰਾਂ ਦੇ ਲਈ ਤੇ ਕੁਝ ਆਗੂ ਬਹੁਤ ਕਰਦੇ ਨੇ, ਤਾਂ ਉਹਨਾਂ ਵੱਲੋਂ ਹੁਣ ਫੋਨ ਚੁੱਕਣਾ ਜਿਹੜਾ ਮੀਡੀਆ ਦਾ ਮੁਨਾਸਬ ਨਹੀਂ ਸਮਝਿਆ ਜਾ ਰਿਹਾ। ਪਰੰਤੂ ਸਵਾਲ ਇਹ ਹੈ ਕਿ aam aadmi party ਵੱਲੋਂ ਆਪਣੀ ਪਰਸਨਲ meeting ਕਰਨ ਲਈ ਇਸ ਤਰ੍ਹਾਂ ਸਰਕਾਰੀ ਦਫ਼ਤਰ ਦੀ ਵਰਤੋਂ ਕਰਨਾ ਕਿੰਨਾ ਕੁ ਜਾਇਜ਼ ਹੈ? ਹੋ ਸਕਦਾ ਹੈ ਕਿ ਬਹੁਤ ਸਾਰੇ aam aadmi party ਦੇ ਜਿਹੜੇ ਸਪੋਰਟਰ ਹੋਣਗੇ, ਉਹਨਾਂ ਨੂੰ ਇਹ ਗੱਲ ਰਾਸ ਨਾ ਹੋਵੇ, ਕਮੈਂਟ ਬਾਕਸ ਦੇ ਵਿੱਚ ਫਿਰ ਉਹ ਆਪਣੀ ਭੜਾਸ ਵੀ ਕਰਦੇ ਆ। ਪਰੰਤੂ ਤੁਸੀਂ ਇਹ ਸੋਚੋ, ਜੇਕਰ ਕਿਸੇ ਹੋਰ ਪਾਰਟੀ ਦੀ ਸਰਕਾਰ ਹੁੰਦੀ, ਚਾਹੇ ਉਹ ਕਾਂਗਰਸ ਦੀ ਹੁੰਦੀ, ਅਕਾਲੀ ਦਲ ਦੀ ਹੁੰਦੀ, ਭਾਜਪਾ ਦੀ ਹੁੰਦੀ ਜਾਂ ਕਿਸੇ ਹੋਰ ਰਾਜਨੀਤਿਕ ਪਾਰਟੀ ਦੀ ਸਰਕਾਰ ਹੁੰਦੀ, ਤਾਂ ਜੇਕਰ ਉਹਨਾਂ ਦੇ ਨਿੱਜੀ ਵਿਅਕਤੀ, ਮਾਫੀ ਚਾਹੁੰਦਾ, ਉਹਨਾਂ ਦੇ ਲੀਡਰ ਜਾਂ ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਆਪਣੀ ਇੱਕ ਨਿੱਜੀ meeting ਸਰਕਾਰੀ ਦਫ਼ਤਰ ਦੇ ਵਿੱਚ ਬੈਠ ਕੇ ਕਰਦੇ, ਤਾਂ ਮੈਨੂੰ ਲੱਗਦਾ ਕਿ ਇਸ ਦਾ ਸਭ ਤੋਂ ਵੱਧ ਰੌਲਾ ਜਿਹੜਾ ਉਹ aam aadmi party ਨੇ ਹੀ ਪਾਉਣਾ ਸੀ। ਹਾਲਾਂਕਿ ਸਭ ਤੋਂ ਵੱਡੀ ਜਿਹੜੀ ਹੈਰਾਨੀਜਨਕ ਗੱਲ ਇਹ ਹੈ ਕਿ ਇਸ ਬਾਬਤ ਜੇ deputy commissioner madam Aashika Jain ਨੂੰ ਵੀ ਇਸ ਗੱਲ ਦੀ ਭਿਣਕ ਤੱਕ ਨਹੀਂ ਹੈ ਕਿ ਉਹਨਾਂ ਦੇ ਸਰਕਾਰੀ ਹਾਲ ਦੇ ਵਿੱਚ aam aadmi party ਦੇ ਲੀਡਰਾਂ ਵੱਲੋਂ, ਉਹਨਾਂ ਦੇ ਸਪੋਰਟਰਸ ਵੱਲੋਂ ਇੱਕ meeting ਕੀਤੀ ਗਈ ਹੈ। ਜਦੋਂ ਅਦਾਰਾ hoshiarpur news ਵੱਲੋਂ ਇਹਨਾਂ ਸਾਰੇ ਰਾਜਨੀਤਿਕ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸੇ ਵੱਲੋਂ ਵੀ ਫੋਨ ਚੁੱਕਣਾ ਮੁਨਾਸਬ ਨਹੀਂ ਸਮਝਿਆ ਗਿਆ। ਤੇ ਜਦੋਂ ਅਦਾਰਾ hoshiarpur news ਵੱਲੋਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ deputy commissioner madam Aashika Jain ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਵੀ ਬੜੇ ਹੈਰਾਨ ਹੋਏ ਆ, ਕਿਉਂਕਿ ਉਹਨਾਂ ਨੂੰ ਵੀ ਇਸ ਬਾਬਤ ਜਾਣਕਾਰੀ ਨਹੀਂ ਸੀ ਕਿ ਸਰਕਾਰੀ ਹਾਲ ਦੇ ਵਿੱਚ ਕੋਈ aam aadmi party ਦੀ ਪਰਸਨਲ meeting ਹੋਈ ਹੈ। ਤੇ ਇੰਨੀ ਕੁ ਗੱਲ ਉਹਨਾਂ ਵੱਲੋਂ ਜ਼ਰੂਰ ਕਹੀ ਗਈ ਹੈ ਕਿ ਇਸ ਦੀ ਉਹ ਪੁੱਛ ਪੜਤਾਲ ਜ਼ਰੂਰ ਕਰਨਗੇ, ਆਖਰ ਕਿਸ ਵੱਲੋਂ ਇਸ ਦੀ ਮਨਜ਼ੂਰੀ ਦਿੱਤੀ ਗਈ ਹੈ ਜਾਂ ਕਿਉਂ ਇੱਥੇ meeting ਰੱਖੀ ਗਈ ਹੈ ਜਾਂ ਕਿਹਨਾਂ ਕਾਰਨਾਂ ਕਰਕੇ। ਅਸੀਂ ਤਾਂ ਇਸ ਸਾਰੇ ਬਾਬਤ ਇਸ ਵਿਸ਼ੇ ਤੇ ਉਹ ਕਹਿੰਦੇ ਸੀਗੇ ਜ਼ਰੂਰ ਮੈਂ ਇਸ ਦੀ ਪੁੱਛ ਪੜਤਾਲ ਕਰਾਂਗੀ, ਇਸ ਦੀ ਜਾਣਕਾਰੀ ਹਾਸਲ ਕਰਾਂਗੀ। ਪਰੰਤੂ ਬੜੀ ਇੱਕ ਹੈਰਾਨੀਜਨਕ ਗੱਲ ਹੈ, aam aadmi party ਨੇ ਬਦਲਾਵ ਲਿਆਉਣ ਦਾ ਹੋਕਾ ਦਿੱਤਾ ਸੀ, ਪਰੰਤੂ ਇਸ ਤਰ੍ਹਾਂ ਦਾ ਬਦਲਾਵ ਨਹੀਂ ਕਿ ਤੁਸੀਂ ਆਪਣੀ ਇੱਕ ਨਿੱਜੀ meeting ਦੇ ਲਈ ਸਰਕਾਰੀ ਮਸ਼ੀਨਰੀ ਦੀ, ਸਰਕਾਰੀ ਦਫ਼ਤਰਾਂ ਦੀ ਦੁਰਵਰਤੋਂ ਕਰੋ।